ਤੁਸੀਂ ਵੇਖ ਰਹੇ ਹੋ Khabarwaale TV ਤੇ ਚਰਚਾ ਕਰਾਂਗੇ ਅੱਜ ਪੰਜਾਬ ਦੇ ਅਜਿਹੇ ਮੁੱਦੇ ਦੀ ਜੋ ਸ਼ਾਇਦ ਚੜ੍ਹਦੇ ਤੇ ਲਹਿੰਦੇ ਪੰਜਾਬ ਦੋਵੇਂ ਪਾਸੇ ਲੋਕਾਂ ਨੂੰ ਤਾਂ ਇੰਤਜ਼ਾਰ ਰਹੇਗਾ, ਪਰ ਉਸ ਖਿੱਤੇ ਨਾਲ ਜੁੜੇ ਜੋ ਨਿਰਦੇਸ਼ਕ ਹਨ, ਜੋ ਪ੍ਰੋਡਿਊਸਰ ਹਨ, ਉਹਨਾਂ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਕਰੀਬ ਇੱਕ ਮਹੀਨੇ ਪਹਿਲਾਂ ਜਿਸ ਤਰੀਕੇ ਦੇ ਭਾਰਤ pakistan ਦੇ ਵਿੱਚ ਹਾਲਾਤ ਬਣੇ ਸੀ ਤੇ ਉਹਨਾਂ ਹਾਲਾਤਾਂ ਕਰਕੇ ਜਿਹੜੀ ਤਣਾਅਪੂਰਨ ਸਥਿਤੀ ਹੋਈ ਸੀ, ਉਸ ਤੋਂ ਬਾਅਦ ਟਰੰਪ ਦਾ ਇੱਕ ਟਵੀਟ ਆਇਆ ਤੇ ਸੀਜ਼ ਫਾਇਰ ਦੀ ਗੱਲ ਕਹੀ ਗਈ, ਪਰ ਉਸ ਤੋਂ ਬਾਅਦ ਵੀ pakistan ਵਾਲੇ ਪਾਸੇ ਤੋਂ ਲਗਾਤਾਰ ਸੀਜ਼ ਫਾਇਰ ਦਾ ਉਲੰਘਣ ਕੀਤਾ ਗਿਆ, ਅਜਿਹੀਆਂ ਰਿਪੋਰਟਾਂ ਵੀ ਆਈਆਂ। ਪਰ ਇਹਨਾਂ ਰਿਪੋਰਟਾਂ ਦੇ ਵਿਚਕਾਰ ਹੁਣ ਕਰੀਬ ਇੱਕ ਮਹੀਨਾ ਹੋ ਗਿਆ ਹੈ ਤੇ ਇੱਕ ਮਹੀਨੇ ਬਾਅਦ ਵੀ ਜਿਹੜੀ ਤਣਾਅ ਵਾਲੀ ਸਥਿਤੀ ਆ ਉਹ ਲਗਾਤਾਰ ਕਿਤੇ ਨਾ ਕਿਤੇ ਪੈਦਾ ਹੁੰਦੀ ਰਹਿੰਦੀ ਆ। ਪਰ ਹੁਣ ਭਾਰਤ pakistan ਦੇ ਇਸ ਤਣਾਅ ਦੀ ਸਥਿਤੀ ਦੇ ਵਿੱਚ ਜਿਹੜਾ ਉਹ ਬਹੁਤ ਵੱਡਾ ਘਾਟਾ ਪੰਜਾਬ ਨੂੰ ਹੋ ਸਕਦਾ ਹੈ ਔਰ ਨਾ ਹੋਵੇ, ਇਸ ਲਈ ਸ਼ਾਇਦ ਪੈਸੇ ਲਾਉਣ ਵਾਲੇ ਇਹੀ ਅਰਦਾਸ ਕਰ ਰਹੇ ਹਨ ਕਿ ਘਾਟਾ ਨਾ ਹੋਵੇ, ਕਿਉਂਕਿ ਕਰੋੜਾਂ ਦੇ ਨੁਕਸਾਨ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ ਤੇ ਉਮੀਦ ਜਤਾਈ ਜਾ ਰਹੀ ਆ ਕਿ ਅਜਿਹਾ ਨਾ ਹੋਵੇ। ਦਰਅਸਲ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਪੰਜਾਬੀ ਫਿਲਮਾਂ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਹੈ ਤੇ ਹੁਣ ਚੱਲ ਮੇਰਾ ਪੁੱਤ ਚਾਰ ਤੇ ਸਰਦਾਰ ਜੀ ਤਿੰਨ ਇਸ ਦਾ ਲਗਾਤਾਰ ਦਰਸ਼ਕਾਂ ਨੂੰ ਇੰਤਜ਼ਾਰ ਹੈ। ਪਰ ਇਹ ਇੰਤਜ਼ਾਰ ਹੋਰ ਕਿੰਨਾ ਕੀ ਕਰਨਾ ਪੈ ਸਕਦਾ ਹੈ, ਕਿਉਂਕਿ ਇਸ ਦੀ ਪ੍ਰੋਡਕਸ਼ਨ ਤੋਂ ਲੈ ਕੇ ਡਿਸਟ੍ਰੀਬਿਊਸ਼ਨ ਤੱਕ ਦਾ ਕੰਮ ਅਜੇ ਬਹੁਤ ਅੜਿਆ ਹੋਇਆ, ਕਿਉਂਕਿ ਜਦੋਂ ਵੀ pakistan ਦੇ ਕਲਾਕਾਰ ਪੰਜਾਬ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਸੀ ਤਾਂ ਲੋਕਾਂ ਨੂੰ ਵੀ ਇੱਕ ਉਮੀਦ ਮਿਲ ਜਾਂਦੀ ਸੀ ਤੇ ਦੂਜੇ ਪਾਸੇ ਬਣਾਉਣ ਵਾਲਿਆਂ ਨੂੰ ਵੀ ਜਿਹੜਾ ਹੁੰਦਾ ਸੀ ਕਿ ਕਿਤੇ ਨਾ ਕਿਤੇ ਕਰੋੜਾਂ ਰੁਪਏ ਦਾ ਜਿਹੜਾ ਉਹ ਫਾਇਦਾ ਹੋਏਗਾ। ਕਿਉਂਕਿ ਜਦੋਂ ਇੱਕ ਬਿਆਨ ਸਾਹਮਣੇ ਆਇਆ pakistan ਦੇ ਇੱਕ ਕਲਾਕਾਰ ਦਾ, ਉਹਨੇ ਕਿਹਾ ਕਿ ਸਾਡੇ ਕਰਕੇ ਜਿਹੜੀਆਂ ਨੇ ਉਹ ਪੰਜਾਬੀ ਫਿਲਮਾਂ ਚਲਦੀਆਂ ਨੇ, ਜਦੋਂ ਭਾਰਤ pakistan ਦੇ ਵਿੱਚ ਜਿਹੜਾ ਤਣਾਅ ਦੀ ਸਥਿਤੀ ਬਣੀ ਹੋਈ। ਉਸ ਤੋਂ ਬਾਅਦ ਲਗਾਤਾਰ ਜਿਹੜੇ ਨੇ ਹਾਲਾਤਾਂ ਤੇ ਚਰਚਾ ਹੋਈ, ਸਭ ਨੇ ਆਪਣੇ ਪ੍ਰਤੀਕਰਮ ਦਿੱਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੋਵਾਂ ਪਾਸੇ ਦੇ ਕਲਾਕਾਰਾਂ ਵੱਲੋਂ ਵੀ। ਪਰ ਇਸ ਸਾਰੇ ਮਸਲੇ ਦਾ ਹੱਲ ਕੀ ਹੋਏਗਾ ਕਿ ਆਉਂਦੇ ਦਿਨਾਂ ਦੇ ਵਿੱਚ pakistan ਦੇ ਲਹਿੰਦੇ ਪੰਜਾਬ ਦੇ ਜਿਹੜੇ ਕਲਾਕਾਰ ਨੇ ਕਿ ਉਹ ਪੰਜਾਬ ਦੀਆਂ ਜਿਹੜਾ ਚੜ੍ਹਦਾ ਪੰਜਾਬ ਆ ਉਸ ਦੇ ਵਿੱਚ ਕੰਮ ਨਹੀਂ ਕਰਨਗੇ ਫਿਲਮਾਂ ਦੇ ਵਿੱਚ? ਕਿਉਂਕਿ ਸਵਾਲ ਇੱਕ ਪਾਸੇ ਆ ਪਰ ਦੂਜੇ ਪਾਸੇ ਆਮਦਨੀ ਦੀ ਗੱਲ ਵੀ ਕਿਤੇ ਨਾ ਕਿਤੇ ਕਲਾਕਾਰ ਸੋਚਦੇ ਨੇ। ਪਰ ਜਿਹੜੀਆਂ ਫਿਲਮਾਂ ਰੁਕੀਆਂ ਪਈਆਂ ਨੇ, ਜਿਹੜੇ ਮਾਹਿਰ ਹਨ ਉਹ ਇਹ ਵੀ ਦੱਸਦੇ ਨੇ ਕਿ ਅਜੇ ਤੱਕ ਜਿਹੜੀਆਂ ਪੰਜਾਬ ਦੀਆਂ ਪੰਜ ਤੋਂ ਛੇ ਫਿਲਮਾਂ ਨੇ ਜਿਹਦੇ ਵਿੱਚ pakistan ਦੇ ਕਲਾਕਾਰਾਂ ਵੱਲੋਂ ਕੰਮ ਕੀਤਾ ਗਿਆ ਹੈ ਤੇ ਉਹ ਰੁਕੀਆਂ ਪਈਆਂ ਨੇ, ਜਿਨ੍ਹਾਂ ਤੇ ਕਰੋੜਾਂ ਰੁਪਏ ਲੱਗੇ ਹੋਏ ਨੇ ਤੇ ਲਗਾਏ ਵੀ ਜਾ ਰਹੇ ਨੇ।
ਦੂਜੇ ਪਾਸੇ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਆ ਕਿ ਹੁਣ ਤੱਕ ਤਾਂ ਕੋਈ ਪਰਹੇਜ਼ ਨਹੀਂ ਹੁੰਦਾ ਸੀ, ਪਰ ਜਦੋਂ ਤੋਂ pakistan ਦੇ ਕਲਾਕਾਰ ਵੱਲੋਂ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਇਹ ਤਣਾਅ ਦੀ ਸਥਿਤੀ ਵੱਧ ਗਈ ਤੇ ਇਹਦੇ ਤੇ ਚਰਚਾ ਸ਼ੁਰੂ ਹੋ ਗਈ। ਹੁਣ ਜਿਹੜਾ ਪਹਿਲਗਾਮ ਦੇ ਵਿੱਚ ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਵਿੱਚ ਨਿਰਦੋਸ਼ ਨਿਹੱਥੇ ਲੋਕਾਂ ਤੇ ਅੱਤਵਾਦੀ ਹਮਲਾ ਹੋਇਆ ਸੀ, ਉਸ ਤੋਂ ਬਾਅਦ ਸੱਤ ਮਈ ਨੂੰ ਜਿਹੜਾ ਆਪਰੇਸ਼ਨ ਸੰਦੂਰ ਕੀਤਾ ਗਿਆ ਤੇ ਉਸ ਦੇ ਜਿਹੜੇ pakistan ਦੇ ਜਿਹੜੇ ਅੱਤਵਾਦੀ ਠਿਕਾਣੇ ਸੀ, ਉਸ ਤੇ ਆਪਰੇਸ਼ਨ ਭਾਰਤੀ ਫੌਜ ਵੱਲੋਂ ਚਲਾਇਆ ਗਿਆ। ਇਸ ਤੋਂ ਬਾਅਦ ਦੋਵਾਂ ਮੁਲਕਾਂ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਜਿਹੜੀਆਂ ਫੌਜੀ ਕਾਰਵਾਈਆਂ ਹੋਈਆਂ ਤੇ ਉਸ ਤੇ ਤਿੱਖੇ ਪ੍ਰਤੀਕਰਮ ਆਉਣ ਲੱਗੇ। ਹੁਣ ਸਵਾਲ ਇਹ ਹੈ ਕਿ ਭਾਰਤੀ ਜਿਹੜਾ ਪੰਜਾਬੀ ਸਿਨੇਮਾ ਉੱਤੇ ਤਣਾਅ ਦਾ ਅਸਰ ਪੈ ਰਿਹਾ ਹੈ ਤੇ ਉਹ ਹੋਰ ਵਧੇਗਾ ਜਾਂ ਇੱਥੇ ਰੁਕੇਗਾ, ਕਿਉਂਕਿ ਕਰੋੜਾਂ ਰੁਪਏ ਦੇ ਸਵਾਲ ਦੀ ਗੱਲ ਹੈ। ਇਹ ਫਿਲਮਾਂ ਸਿਰਫ ਇੱਥੇ ਕਰਕੇ ਜੁੜੀਆਂ ਹੋਈਆਂ ਨੇ ਕਿਉਂਕਿ ਆਪਸੀ ਗੱਲਬਾਤ ਰਾਹੀਂ ਕਈ ਮਸਲੇ ਐਸੇ ਹੁੰਦੇ ਨੇ ਜੋ ਇਹਨਾਂ ਫਿਲਮਾਂ ਦੇ ਜ਼ਰੀਏ ਵਿਚਾਰ ਸਾਂਝੇ ਕਰਕੇ ਕਈ ਮਸਲਿਆਂ ਤੇ ਕਈ ਮੁੱਦਿਆਂ ਤੇ ਗੱਲ ਵੀ ਹੁੰਦੀ ਹੈ ਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ। ਪਰ ਦੂਜੇ ਪਾਸੇ ਅਸੀਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ pakistan ਦੇ ਕਲਾਕਾਰਾਂ ਨੂੰ ਭਾਰਤੀ ਫਿਲਮਾਂ ਜਾਂ ਪੰਜਾਬੀ ਫਿਲਮਾਂ ਦੇ ਵਿੱਚ ਨਹੀਂ ਲਿਆ ਜਾਂਦਾ ਸੀ, ਪਰ ਕਿਤੇ ਨਾ ਕਿਤੇ ਬਣਾਉਣ ਵਾਲੇ ਦੇਖਦੇ ਹਨ ਕਿ ਉਹਨਾਂ ਨੂੰ ਕਿੱਥੇ ਕਿੰਨਾ ਕੀ ਫਾਇਦਾ ਹੋਏਗਾ, ਕਿਉਂਕਿ ਚੜ੍ਹਦੇ ਪੰਜਾਬ ਦੇ ਵਿੱਚ ਜਿੱਥੇ pakistan ਦੇ ਬਾਰਡਰ ਨਾਲ ਲੱਗਦਾ ਪੰਜਾਬੀ ਸੂਬਾ, ਤਾਂ ਉੱਥੇ ਹੀ ਦੂਜੇ ਪਾਸੇ ਲਹਿੰਦੇ ਪੰਜਾਬ ਦੇ ਵਿੱਚ ਜਿਹੜੇ ਦਰਸ਼ਕ ਨੇ ਉਹਨਾਂ ਦੀ ਗਿਣਤੀ ਨੂੰ ਵੀ ਫੋਕਸ ਕੀਤਾ ਗਿਆ। ਉਸ ਤੋਂ ਬਾਅਦ pakistan ਦੇ ਡਰਾਮਾ ਕਲਾਕਾਰ ਜਿਹੜੇ ਨੇ ਉਹਨਾਂ ਨੂੰ ਭਾਰਤੀ ਪੰਜਾਬੀ ਸਿਨੇਮਾ ਦੀਆਂ ਫਿਲਮਾਂ ਦੇ ਵਿੱਚ ਲੈਣ ਲੱਗ ਪਏ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਦਰਸ਼ਕ ਨੇ ਪੰਜਾਬੀ ਫਿਲਮਾਂ ਤੇ ਅਗਰ ਸਿਰਫ ਪੰਜਾਬੀ ਭਾਸ਼ਾ ਨੂੰ ਹੀ ਫੋਕਸ ਕੀਤਾ ਜਾਏ ਤਾਂ ਤਿੰਨ ਕਰੋੜ ਦੇ ਜਿਹੜੇ ਉੱਤੇ ਨੇ, ਪਰ ਦੂਜੇ ਪਾਸੇ ਜਿਹੜੇ ਲਹਿੰਦੇ ਪੰਜਾਬ ਜਾਂ ਹੋਰ ਕੰਟਰੀਆਂ ਦੇ ਵਿੱਚ ਪੰਜਾਬੀ ਰਹਿੰਦੇ ਨੇ ਉਹਨਾਂ ਦੀ ਗਿਣਤੀ ਸੱਤ ਤੋਂ ਅੱਠ ਕਰੋੜ ਦੱਸੀ ਜਾਂਦੀ ਹੈ, ਜੋ ਮਾਹਿਰ ਕਹਿੰਦੇ ਨੇ। ਤੇ ਉਸ ਮੁਤਾਬਿਕ ਕਿਤੇ ਨਾ ਕਿਤੇ ਜਿਹੜਾ ਇਸ ਚੀਜ਼ ਨੂੰ ਵੀ ਫੋਕਸ ਕੀਤਾ ਗਿਆ ਕਿ ਆਮਦਨੀ ਹੋਏਗੀ ਜੇਕਰ ਪੰਜਾਬੀ ਭਾਸ਼ਾ ਦੀਆਂ ਫਿਲਮਾਂ ਤੇ ਉਨਾ ਵੱਧ ਫੋਕਸ ਕੀਤਾ ਜਾਵੇ ਤੇ ਦੋਵਾਂ ਹੀ ਮੁਲਕਾਂ ਦੇ ਜਿਹੜੇ ਪੰਜਾਬੀ ਕਲਾਕਾਰ ਨੇ ਉਹਨਾਂ ਦੀ ਸ਼ਮੂਲੀਅਤ ਕਰਵਾਈ ਜਾਵੇ। ਤੇ ਇਸੇ ਦੇ ਚਲਦਿਆਂ pakistan ਦੇ ਕਲਾਕਾਰਾਂ ਨੂੰ ਭਾਰਤੀ ਸਿਨੇਮਾ ਦੇ ਵਿੱਚ ਐਂਟਰੀ ਹੋਈ ਤੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਉਹ ਕੰਮ ਕਰਨ ਲੱਗ ਪਏ। ਹਾਲਾਂਕਿ ਉਸ ਤੋਂ ਬਾਅਦ ਅਮਰੀਕਾ, ਕੈਨੇਡਾ ਜਾਂ ਹੋਰ ਕਈ ਮੁਲਕਾਂ ਦੇ ਵਿੱਚ ਵੀ ਇਹਨਾਂ ਨੇ ਨਾਲ ਸ਼ੂਟਿੰਗਾਂ ਕੀਤੀਆਂ ਤੇ ਵਧੀਆ ਕੰਮ ਵੀ ਕੀਤਾ। ਪਰ ਹੁਣ ਹੋਏ ਅੱਤਵਾਦੀ ਹਮਲੇ ਤੋਂ ਬਾਅਦ, ਜੋ ਕਿ ਪਹਿਲਗਾਮ ਦੇ ਵਿੱਚ ਹੋਇਆ ਸੀ, ਉਸ ਤੋਂ ਬਾਅਦ ਜਿਹੜਾ pakistan ਦੇ ਕਲਾਕਾਰ ਦਾ ਬਿਆਨ ਆਇਆ, ਉਸ ਤੋਂ ਬਾਅਦ ਇਹ ਮਸਲਾ ਗਰਮਾ ਗਿਆ। ਹੁਣ ਜਿਹੜੀਆਂ ਫਿਲਮਾਂ ਅਟਕੀਆਂ ਹੋਈਆਂ ਨੇ ਉਹਨਾਂ ਦਾ ਘਾਟਾ ਕਿੱਦਾਂ ਪੂਰਾ ਕੀਆ ਕੀਤਾ ਜਾਏਗਾ, ਕਿਉਂਕਿ ਸਭ ਤੋਂ ਵੱਡੀ ਗੱਲ ਆ ਕਿਉਂਕਿ ਅਜਿਹੀਆਂ ਫਿਲਮਾਂ ਨੇ ਜਿਨ੍ਹਾਂ ਨੂੰ ਦਰਸ਼ਕਾਂ ਨੂੰ ਵੀ ਇੰਤਜ਼ਾਰ ਹੈ ਕਿ ਉਹ ਛੇਤੀ ਆਉਣ ਤੇ ਅਸੀਂ ਉਹਨਾਂ ਨੂੰ ਵੇਖਣ ਲਈ ਜਿਹੜਾ ਉਹ ਸਿਨੇਮਾ ਘਰਾਂ ਦੇ ਵਿੱਚ ਜਾਈਏ, ਕਿਉਂਕਿ ਉਹਨਾਂ ਦਾ ਪਹਿਲਾ ਰਿਸਪੌਂਸ ਵੀ ਬਹੁਤ ਵਧੀਆ ਰਿਹਾ। ਪਰ ਹੁਣ ਜਿਹੜਾ ਘਾਟੇ ਦੀ ਗੱਲ ਆ ਜਾਂ ਜੋ ਚੀਜ਼ ਕਹੀ ਜਾਂਦੀ ਆ ਕਿ ਜਿਹੜਾ ਕਰੋੜਾਂ ਦੇ ਨੁਕਸਾਨ ਦਾ ਖਦਸ਼ਾ, ਉਹ ਕਿੱਦਾਂ ਪੂਰਾ ਕੀਤਾ ਜਾਏਗਾ? ਪਰ ਉਮੀਦ ਇਹੀ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਜਿਹੜੀ ਤਣਾਅ ਦੀ ਸਥਿਤੀ ਬਣੀ ਹੋਈ ਆ ਜਾਂ ਆਪਸੀ ਮਤਭੇਦ ਜਿਹੜੇ ਕਲਾਕਾਰਾਂ ਵਿਚਾਲੇ ਚੱਲ ਰਹੇ ਨੇ ਤੇ ਉਹ ਖਤਮ ਹੋਣ ਤੇ ਜਿਹੜੀਆਂ ਵੀ ਫਿਲਮਾਂ ਨੇ ਉਹ ਪੂਰੀਆਂ ਹੋਣ, ਇਸ ਦੀ ਉਮੀਦ ਵੀ ਮਾਹਿਰ ਜਤਾ ਰਹੇ ਨੇ। ਫਿਲਹਾਲ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਮੁੱਦਾ ਬੜਾ ਗੰਭੀਰ ਹੈ ਤੇ ਚਰਚਾ ਅਸੀਂ ਕੀਤੀ ਆ, ਪਰ ਤੁਹਾਡੇ ਵੀ ਜੋ ਵੀ ਰਾਏ ਹੋਏਗੀ ਉਹ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰ ਸਕਦੇ ਹੋ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।